ਪਹਿਲਾਂ ਤਾਂ ਮੈਂ ਸਾਰੇ ਮੁਹੱਲੇ ਨਿਵਾਸੀਆਂ ਦਾ, ਸਾਡੇ ਸੰਗਤਪੁਰੇ ਦਾ ਤੇ ਕੁਸ਼ਲ ਬਿਹਾਰ ਦੇ ਸਾਰੇ ਮੇਰੇ ਬਜ਼ੁਰਗ ਸਾਹਿਬਾਨ, ਮੇਰੇ ਭਰਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਦੋ ਮਹੀਨੇ ਪਹਿਲਾਂ ਅਸੀਂ ਇਹ ਮੀਟਿੰਗ ਕਰੀ ਸੀ ਕਿ ਆਪਾਂ ਕਿਵੇਂ ਸੇਫ ਕਰਿਆ ਜਾਵੇ ਮੁਹੱਲੇ ਨੂੰ। ਸੋ ਸਾਰਿਆਂ ਨੇ ਜੋ ਮੈਨੂੰ ਸੇਵਾ ਲਈ ਕਿ ਆਪਾਂ ਗੇਟ ਲਾਈਏ, ਕਿਉਂਕਿ ਬੰ- ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸਾਰਿਆਂ ਨੇ ਸਹਿਯੋਗ ਦਿੱਤਾ, ਇੱਕ ਇੱਕ ਘਰ ਨੇ ਸਹਿਯੋਗ ਦਿੱਤਾ। ਸੋ ਅੱਜ ਤੁਹਾਡੇ ਸਾਹਮਣੇ ਗਿਆਰਾਂ ਗੇਟ ਇੱਥੇ ਲੱਗੇ ਨੇ ਤੇ ਦੋ ਅ, ਤਿੰਨ ਅਸੀਂ ਨੇ ਜਿਹੜੇ ਸਾਡੇ ਚੌਂਕੀਦਾਰ ਭਰਾ ਰੱਖੇ ਨੇਗੇ ਤੇ ਰਾਤ ਨੂੰ ਸਾਢੇ ਦਸ ਵਜੇ ਗੇਟ ਬੰਦ ਹੋਣਗੇ ਤੇ ਸਵੇਰੇ ਖੁੱਲਣਗੇ ਤਿੰਨ ਗੇਟ ਰਾਤ ਨੂੰ। ਸੋ ਉਹਨਾਂ ਦੇ ਤਹਿਤ ਹੀ ਅੱਜ ਇਹ ਮੀਟਿੰਗ ਕਰੀ ਆ। ਸਾਰਿਆਂ ਨੇ ਫਿਰ ਅੱਗੇ ਕਿਹਾ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੈਮਰੇ ਲਵਾਉਣੇ ਨੇ, ਆਪਾਂ ਨੇ ਬੂਟੇ ਲਵਾਉਣੇ ਨੇ। ਸਾਰਿਆਂ ਨੇ ਆਪਦੇ ਆਪਦੇ ਸੁਝਾਅ ਦਿੱਤੇ ਨੇ। ਸੋ ਸਾਰਿਆਂ ਨੇ ਅੱਜ ਆਸ਼ੀਰਵਾਦ ਵੀ ਦਿੱਤਾ ਕਿ ਅਸੀਂ ਸਾਰੇ ਨਾਲ ਆ, ਸਾਰੇ ਸਹਿਯੋਗ ਦੇਵਾਂਗੇ ਜੋ ਵੀ ਮੁਹੱਲੇ ਦੀ ਬਿਹਤਰੀ ਲਈ ਹੋਊਗਾ। ਹਰ ਇੱਕ ਘਰ ਨੇ, ਹਰ ਇੱਕ ਜਿ- ਜੋ ਵੀ ਇੱਥੇ ਪਲਾਟ ਆ ਕਿਸੇ ਦਾ ਕੁਛ, ਸਭ ਨੇ ਯੋਗਦਾਨ ਦਿੱਤਾ ਕਿ ਆਪਾਂ ਨੇ ਇੱਥੇ ਸੇਫਟੀ ਦੇ ਪੱਖੋਂ ਲਾ ਲਓ, ਵਧੀਆ ਮੁਹੱਲੇ ਨੂੰ ਬਣਾਉਣ ਦੇ ਬਾਰੇ ਬਾਰੇ ਇੱਕ ਇੱਕ ਘਰ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਚਾਹੁੰਦੇ ਹਾਂ ਕਿ ਹਰ ਸਾਡਾ ਜਿਹੜਾ ਵਾਰਡ ਹੈ, ਦੋ ਨੰਬਰ ਵਾਰਡ ਹੈ, ਤੇ ਜਿਹੜੇ ਮੁਹੱਲੇ ਨੇ, ਫਰੈਂਡਸ ਕਲੋਨੀ ਦੇ ਵਿੱਚ ਵੀ ਗੇਟ ਲੱਗ ਚੁੱਕੇ ਨੇ ਸ਼ਨੀ ਮੰਦਰ ਵਾਲੇ, ਤੁਸੀਂ ਜਾ ਕੇ ਦੇਖਿਆ, ਉਹਨਾਂ ਨੇ ਬੜੀ ਹਿੰਮਤ ਕਰੀ ਆ, ਉਹਨਾਂ ਨੇ ਵੀ ਗੇਟ ਲਾਏ ਨੇ ਦੋ, ਉੱਥੇ ਵੀ ਅ, ਇੱਕ ਜਿਹੜਾ ਰੱਖਿਆ ਮੁੰਡਾ ਉਹਨਾਂ ਰਾਤ ਨੂੰ ਚੌਂਕੀਦਾਰ। ਤੋਂ ਉਸੇ ਤਹਿਤ ਅੱਜ ਸਾਡਾ ਇਹ ਮੁਕੰਮਲ ਹੋਇਆ, ਕਿਉਂਕਿ ਵੱਡਾ ਕੰਮ ਸੀਗਾ, ਗਿਆਰਾਂ ਗੇਟ ਇੱਥੇ ਲੱਗਣੇ ਸੀਗੇ। ਸੋ ਇਹ ਮੁਕੰਮਲ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਇੱਥੇ ਬਿਹਤਰੀ ਲਈ ਹੋ ਸਕਦਾ ਉਹ ਅਸੀਂ ਸਾਰੇ ਕਰਦੇ ਰਹਾਂਗੇ। ਪਹਿਲਾਂ ਵੀ ਇੱਥੇ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ।
ਪ੍ਰਧਾਨ ਜੀ, ਗੇਟ ਲਾਉਣ ਦੇ ਮੁੱਖ ਕਾਰਨ ਕੀ ਹੋਏ?
ਦੇਖੋ, ਇੱਕ ਤਾਂ ਸੇਫਟੀ ਦੇ ਪੱਖੋਂ ਤੁਸੀਂ ਦੇਖਿਆ ਕਿ ਅੱਜ ਦੇ ਟਾਈਮ 'ਚ ਬਹੁਤ ਕੁਛ ਤਰ੍ਹਾਂ ਤਰ੍ਹਾਂ ਦੀਆਂ ਚੋਰੀਆਂ, ਫਿਰ ਨੰਬਰ ਉਹ ਡੰਗਰ ਕੁੱਤੇ ਸਾਰੇ ਆਮ ਫਿਰਦੇ ਨੇ ਉਰੇ, ਬਹੁਤ ਪ੍ਰੋਬਲਮ ਆ ਰਹੀਆਂ ਸੀਗੀਆਂ। ਸੋ ਉਸ ਦੇ ਤਹਿਤ ਅਸੀਂ ਇਹ ਮਕਸਦ ਕੀਤਾ ਕਿ ਸ- ਆਪਦੀ ਸੇਫਟੀ ਅਸੀਂ ਆਪ ਕਰੀਏ, ਕਿਉਂਕਿ ਹਰ ਕੰਮ ਪ੍ਰਸ਼ਾਸਨ ਤੇ ਨਹੀਂ ਛੱਡ ਸਕਦੇ, ਪ੍ਰਸ਼ਾਸਨ ਨੂੰ ਨਹੀਂ ਕਹਿ ਸਕਦੇ। ਸੋ ਆਪਦੀ ਸੇਫਟੀ ਅਸੀਂ ਆਪ ਵੀ ਕਰਨੀ ਆ। ਸੋ ਸਾਰਿਆਂ ਨੇ ਸਹਿਯੋਗ ਦਿੱਤਾ, ਹਰ ਇੱਕ ਘਰ ਬਾਹਰ ਨਿਕਲ ਕੇ ਆਇਆ ਵੀ ਹਾਂ ਐਂ ਕਰਨਾ ਆਪਾਂ, ਇਹ ਕਰੋ ਤੁਸੀਂ।
ਦੇਖੋ ਜੀ, ਇਹ ਗੁਰਸੇਵਕ ਸਿੰਘ ਗੋਲੂ ਜੀ ਜਿਹੜੇ ਸਾਡੇ ਐਮ ਸੀ ਨੇ, ਉਹਨਾਂ ਵੱਲੋਂ ਪ੍ਰਪੋਜ਼ਲ ਆਈ ਸੀ। ਸਾਰੇ ਮਹੱਲੇ ਨੇ ਉਹਨਾਂ ਨੂੰ ਇਹ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਇਹ ਵੀ ਸਹਿਯੋਗ ਦਿੱਤਾ ਵੀ ਜੇ ਗਾਹਾਂ ਨੂੰ ਕੋਈ ਹੋਰ ਲੋੜ ਪੈਂਦੀ ਆ ਤਾਂ ਵੀ ਅਸੀਂ ਉਹਦੇ ਵਾਸਤੇ ਤਿਆਰ ਹਾਂ। ਇਹ ਇਸ ਕਰਕੇ ਲੋੜ ਪਈ ਆ ਵੀ ਜਿਹੜੀਆਂ ਸਰਕਾਰਾਂ ਨੇ ਉਹਦੇ ਹੱਥ ਖਿੱਚ ਚੁੱਕੀਆਂ ਨੇ, ਸਿਕਿਉਰਿਟੀ ਲੋਕਾਂ ਦਾ ਆਪਦਾ ਫਰਜ਼ ਬਣ ਗਿਆ, ਸਫਾਈ, ਸਿਕਿਉਰਿਟੀ, ਇਸ ਨੂੰ ਮੁੱਖ ਰੱਖਦੇ ਹੋਏ ਜਿਹੜਾ, ਕਿਉਂਕਿ ਅੱਜ ਕੱਲ੍ਹ ਨਸ਼ੇ ਕਾਰਨ ਲੁੱਟਾਂ ਖੋਹਾਂ, ਡਕੈਤੀਆਂ, ਚੋਰੀਆਂ ਇਹ ਬਹੁਤ ਵੱਧ ਗਈਆਂ ਨੇ ਸ਼ਹਿਰ ਦੇ ਵਿੱਚ। ਪੁਲਿਸ ਕੋਲੇ ਇੰਨਾ ਟਾਈਮ ਹੀ ਨਹੀਂ ਕਿ ਉਹ ਇਹਨਾਂ ਗੱਲਾਂ ਵੱਲ ਧਿਆਨ ਦੇ ਸਕੇ। ਪੁਲਿਸ ਕੋਲੇ ਰਿਕਰੂਟਮੈਂਟ ਨਹੀਂ ਹੈਗੀ, ਪੰਜਾਬ ਸਰਕਾਰ ਵੱਲੋਂ ਇਹਦੇ ਕੋਈ ਵੱਲ ਕੋਈ ਬਾਹਲਾ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਲੋਕਾਂ ਨੇ ਆਪਣੇ ਆਪ ਇਕੱਠਾ ਹੋ ਕੇ ਜਿਹੜਾ ਮੁਹੱਲਾ ਵਾਸੀਆਂ ਨੇ ਸਾਡੇ ਐਮ ਸੀ ਦੀ ਜਿਹੜੀ ਪ੍ਰਪੋਜ਼ਲ ਹੈ ਉਹਨੂੰ ਸਹਿਯੋਗ ਦਿੱਤਾ ਹੈ ਤੇ ਉਹਨੂੰ ਹੈ ਜਿਹੜਾ ਅਸੀਂ ਹਮੇਸ਼ਾ ਇਸ ਵੱਲੋਂ ਹੈ ਜਿਹੜਾ ਆਪਦੇ ਵੱਲੋਂ ਪੂਰਾ ਸਹਿਯੋਗ ਦੇਵਾਂਗੇ। ਤੇ ਇਹ ਦੁਬਾਰੇ ਫੇਰ ਇੱਕ ਵਾਰੀ ਅਸੀਂ ਉਹ ਕੀਤਾ ਵੀ ਜੇ ਕੋਈ ਵੀ ਲੋੜ ਪੈਂਦੀ ਆ, ਕਿਸੇ ਵੀ ਕਲੈਕਸ਼ਨ ਦੀ ਲੋੜ ਪੈਂਦੀ ਆ, ਅਸੀਂ ਦੁਬਾਰੇ ਹੋਰ ਤਿਆਰ ਹਾਂ ਇਹਦੇ ਵਾਸਤੇ।
ਅੱਜ ਜਿਹੜੀ ਮੀਟਿੰਗ ਹੋਈ ਹੈ, ਸਾਡੇ ਮਹੱਲੇ ਵਿੱਚ ਗੇਟ ਲੱਗੇ ਨੇ। ਸਰਦਾਰ ਗੁਰੂ ਗੁਰਸੇਵਕ ਸਿੰਘ ਗੋਲੂ, ਸਾਬਕਾ ਪ੍ਰਧਾਨ ਨਗਰ ਕੌਂਸਲ, ਪਹਿਲਾਂ ਵੀ ਸਾਡੇ ਮਹੱਲੇ ਦੀ ਬਿਹਤਰੀ ਦੇ ਲਈ ਸਭ ਤੋਂ ਵਧੀਆ ਕੰਮ ਕਰਦੇ ਰਹੇ ਨੇ। ਇਹ ਵੀ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਆਪਣੀ ਜੇਬ ਦੇ ਵਿੱਚੋਂ ਹੀ ਖਰਚ ਕਰਕੇ ਇਹ ਮਹੱਲੇ ਬਿਹਤਰੀ ਵਾਸਤੇ ਕੰਮ ਕਰਦੇ ਨੇ। ਪਰ ਇਹ ਜਿਹੜਾ ਕੰਮ ਕੀਤਾ ਹੈ, ਸ਼ਾਇਦ ਨਾ ਭੁੱਲਣਯੋਗ ਹੈ, ਕਿਉਂ ਬਹੁਤ ਵੱਡਾ ਉਪਰਾਲਾ ਕੀਤਾ ਹੈ। ਕਿਉਂ ਅੱਜ ਦਾ ਹਾਲਾਤ ਦੇਖ ਰਹੇ ਹਾਂ ਅਸੀਂ ਪੰਜਾਬ ਦੇ ਵਿੱਚ ਕੀ ਹੋ ਰਹੇ ਨੇ, ਨਸ਼ਿਆਂ ਦੀ ਬਦੌਲਤ ਚੋਰੀਆਂ ਚਕਾਰੀਆਂ ਵੱਧ ਰਹੀਆਂ ਨੇ, ਸਾਡੇ ਵਹੀਕਲ ਖੜਾਉਣ ਜੋਗੇ ਨਹੀਂ ਅਸੀਂ, ਬੱਚੇ ਬਿਲਕੁਲ ਅਨਸੇਫ ਨੇ। ਜਦੋਂ ਗੇਟ ਲੱਗ ਜਾਣਗੇ, ਚੌਂਕੀਦਾਰ ਰੱਖੇ ਗਏ ਇੱਥੇ, ਤਾਂ ਸਾਡੇ ਧੀਆਂ ਭੈਣਾਂ ਆਰਾਮ ਦੇ ਨਾਲ ਮੁਹੱਲੇ ਵਿੱਚ ਬੈਠ ਸਕਦੀਆਂ ਨੇ, ਘੁੰਮ ਸਕਦੀਆਂ ਨੇ, ਸੈਰ ਸਪਾਟਾ ਕਰ ਸਕਦੀਆਂ ਨੇ। ਸਭ ਤੋਂ ਵਧੀਆ ਮੁਹੱਲਾ ਬਣ ਜੂ ਇਹ। ਇੱਕ ਨੰਬਰ ਵਾਰਡ ਸੀ ਪਹਿਲਾਂ, ਇਹ ਇੱਕ ਨੰਬਰ ਤੇ ਆਊਗਾ। ਅਸੀਂ ਗੁਰੂ ਸਾਹਿਬ ਸਿੰਘ ਜੀ ਗੋਲੂ ਕਹਿੰਦੇ ਜੇ ਇੰਜਨ ਤਕੜਾ ਹੋਵੇ ਨਾ, ਡੱਬੇ ਨਾਲ ਚੱਲਦੇ ਨੇ। ਸਾਡੇ ਮੁਹੱਲੇ ਇੰਜਨ ਬਹੁਤ ਤਕੜਾ ਹੈ। ਨਹੀਂ ਕੀਤਾ ਗਿਆ corona ਦੇ ਟਾਈਮ ਵੀ ਸਭ ਤੋਂ ਪਹਿਲ ਗੁਰੂ ਸ- ਇਸੇ ਮੁਹੱਲੇ 'ਚ ਹੋਈ ਸੀ, ਉਸ ਤੋਂ ਬਾਅਦ ਮਹੱਲੇ- ਨਾਭੇ ਵਾਲੇ ਚੱਲੇ ਸੀ। ਹੁਣ ਵੀ ਇਹ ਸਭ ਤੋਂ ਬੜੀ ਵਧ- ਵਧੀਆ ਉਪਰਾਲਾ ਇਸ ਮੁਹੱਲੇ ਤੋਂ ਹੋਇਆ ਹੈ। ਅੱਗੇ ਦੇਖੋ ਐਮਸੀ ਸਾਹਿਬ ਕਰਦੇ ਨੇ ਨਹੀਂ ਕਰਦੇ, ਉਹਨਾਂ ਨੂੰ ਪਤਾ ਨਹੀਂ, ਪਰ ਸਾਡੇ ਮੁਹੱਲੇ ਦਾ ਐਮਸੀ ਬਹੁਤ ਹੀ ਵਧੀਆ ਹੈ। ਧੰਨਵਾਦ ਕਰਦੇ ਹਾਂ ਅਸੀਂ।
ਜੀ ਜਿਹੜੀ ਸਾਡੇ ਅ, ਸੰਗਤਪੁਰਾ ਮੁਹੱਲਾ ਦੇ ਗੇਟਾਂ ਦੀ ਅ, ਉਦਘਾਟਨ ਦੀ ਮੀਟਿੰਗ ਕੀਤੀ ਗਈ ਹੈ, ਇਹ ਤਕਰੀਬਨ ਪ੍ਰਧਾਨ ਸਾਡੇ ਗੋਲੂ ਜੀ, ਉਹਨਾਂ ਦੇ ਅ, ਉਹਨਾਂ ਦੀ ਹਿੰਮਤ ਸਦਕਾ ਉਹਨੇ ਤਿੰਨ ਚਾਰ ਤਿੰਨ ਮਹੀਨੇ ਪਹਿਲਾਂ ਇੱਕ ਸਾਨੂੰ ਮੀਟਿੰਗ ਬੁਲਾ ਕੇ ਇਹ ਸੱਦਾ ਦਿੱਤਾ ਸੀ ਕਿ ਆਪਾਂ ਇੱਦਾਂ ਆਪਣੀ ਸਿਕਿਉਰਿਟੀ ਕਰ ਸਕਦੇ ਹਾਂ ਜੇ ਇੱਥੇ ਗੇਟ ਲੱਗਣ। ਉਸ ਦਿਨ ਵੀ ਸੌ ਡੇਢ ਸੌ ਦੇ ਅ, ਕਰੀਬ ਮੁਹੱਲਾ ਨਿਵਾਸੀਆਂ ਨੇ ਸਹਿਮਤੀ ਦੇ ਕੇ ਅਸੀਂ ਇਸ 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 ਲਈ ਪ੍ਰਾਈਵੇਟ ਤੌਰ 'ਤੇ ਤਿੰਨ ਤਿੰਨ ਹਜ਼ਾਰ ਰੁਪਇਆ ਇਕੱਠਾ ਕਰਕੇ ਗੇਟ ਲਵਾਏ ਨੇ। ਜੋ ਇਹ ਸਾਰੀ ਹਿੰਮਤ ਕੀਤੀ ਗਈ ਹੈ ਤਾਂ ਇਹ ਸਰਦਾਰ ਅ, ਗੁਰਸੇਵਕ ਸਿੰਘ ਗੋਲੂ ਵੱਲੋਂ ਕੀਤੀ ਗਈ ਹੈ, ਉਹਨਾਂ ਦੀ ਛਤਰ ਛਾਇਆ 'ਚ ਹੋ ਰਹੀ ਹੈ। ਔਰ ਇਹ ਸਿਰਫ ਸਿਕਿਉਰਿਟੀ ਲਈ ਨਹੀਂ ਹੈ, ਇਹ ਸ਼ਹਿਰ ਸ਼ਹਿਰ ਤੇ ਮੁਹੱਲੇ ਨੂੰ ਬਹੁਤ ਹੀ ਵਧੀਆ ਦਿੱਖ ਦਿੱਤੀ ਜਾਊਗੀ। ਇਹਦੇ ਵਿੱਚ ਬੂਟੇ ਲਗਾਏ ਜਾਣਗੇ, ਇਹਦੇ 'ਚ ਹਰ ਇੱਕ ਘਰ ਦਾ ਸੂਚੀ, ਹਰ ਹਰ ਇੱਕ ਘਰ ਦਾ ਕੰਟੈਕਟ ਨੰਬਰ ਇਹਦੇ ਵਿੱਚ ਗੇਟ 'ਤੇ ਹੋਇਆ ਕਰੂਗਾ। ਹੁਣ ਅਸੀਂ ਫਿਲਹਾਲ ਤਿੰਨ ਗੇਟ ਕੀਪਰ ਰੱਖੇ ਨੇ ਤੇ ਅੱਗੇ ਤੋਂ ਕੋਸ਼ਿਸ਼ ਕਰਦੇ ਹਾਂ ਵੀ ਹੋਰ ਇਹ 'ਚ ਸੁਧਾਰ ਲਿਆ ਕੇ ਕੈਮਰੇ ਵਗੈਰਾ ਲਗਾਈਏ, ਆਡੀਓ ਸਿਸਟਮ ਲਾਈਏ, ਜਿਸ ਨਾਲ ਸਾਰਿਆਂ ਨੂੰ ਅਲਰਟ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ।